ایہہ آ جی نم دا بوٹا تے بڑا گُنکاری ایہہ بوٹا وا ਜੀ۔ تے ایہدی ਸਵੇਰੇ ਸਵੇਰੇ ਦਾਤਣ ਕਰਨੀ ਵੀ ਬਹੁਤ ਵਧੀਆ ਵਾ। ਤੇ ਸਿਆਣੇ ਲੋਕ ਕਹਿੰਦੇ ਹਨ ਕਿ ਜੇਕਰ ਇਸ ਨੂੰ ਰੋਜ਼ ਜਾਂ ਹਫ਼ਤੇ ਬਾਅਦ ਇਹਦੇ ਜਿਹੜੇ ਪੱਤੇ ਆ ਨਾ, ਇਹਨੂੰ ਜਿੱਦਾਂ ਘੋਟ ਕੇ ਕੁੰਡੇ ਘੋਟਣੇ ਦੇ ਵਿੱਚ ਤੇ ਇਹਨੂੰ ਜਿੱਦਾਂ ਆਪਾਂ ਰਗੜਾ ਲਾਉਂਦੇ ਆਂ, ਉੱਦਾਂ ਇਹਦਾ ਰਗੜਾ ਲਾ ਕੇ ਤੇ ਪੀਤਾ ਜਾਵੇ ਤੇ ਬਹੁਤ ਯਾਨੀ ਕਿ ਕਦੇ ਵੀ ਖੂਨ ਤੇ ਕਿ ਸਾਫ਼ ਕਰ ਦਿੰਦੀ ਆ। ਤੇ ਇੱਕ ਇਹਦੇ ਨਾਲ ਨਿਆਣਿਆਂ ਦੇ, ਸਿਆਣਿਆਂ ਦੇ, ਕਿਸੇ ਦੇ ਵੀ ਫੋੜਾ ਫਿੰਸੀ ਕੁਛ ਨਹੀਂ ਹੁੰਦਾ। ਇਹ ਜਿਹੜੀਆਂ ਸਾਡੇ ਜੜੀ ਬੂਟੀਆਂ, ਯਾਨੀ ਕਿ ਕੁਦਰਤੀ ਜਿਹੜੀਆਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀਆਂ ਹੋਈਆਂ ਹਨ। ਹਾਂਜੀ ਮੰਗੇ ਭਾਜੀ।
ਹਾਂਜੀ, ਦਾਤਣ ਦੇ ਆ ਨਿੰਮ ਦੀਆਂ ਆਹ ਨਾਲ ਦੇਖ ਲਓ। ਹਾਂਜੀ, ਇਹ ਵੀ ਲੱਗੀਆਂ ਹੋਈਆਂ, ਇਹ ਵੀ ਸਿਆਣੇ
ਇਹ ਹੁੰਦਾ ਬਾਬਾ ਜੀ ਬਹੁਤ ਜ਼ਿਆਦਾ ਗੁਣਕਾਰੀ ਆ ਇਹ ਨਿੰਮ। ਨਿੰਮ ਤੇ ਹੁਣ ਆਹ ਪਿੱਛੇ ਜਿਹਾ ਸਾਡੇ ਪਿੰਡ ਦੇ ਨੌਜਵਾਨ ਵੀਰਾਂ ਨੇ ਇਸ ਧੂਸੀ ਬੰਨ੍ਹ ਦੇ ਉੱਤੇ ਲਾਈਆਂ ਸੀ ਤੇ ਕਾਫ਼ੀ ਉਹਨਾਂ ਦੀ ਮਿਹਨਤ ਸਦਕਾ ਇਹ ਹੋਈਆਂ ਵਾ। ਤੇ ਇਹਦੀ ਦਾਤਣ ਕਰਨੀ ਬਹੁਤ ਜ਼ਿਆਦਾ ਵਧੀਆ ਵਾ ਸਵੇਰੇ ਸਵੇਰੇ ਜੀ।
ਪੱਤਿਆਂ ਵਿੱਚ ਬੜੇ ਗੁਣ ਆ।
ਇਹਦੇ ਪੱਤਿਆਂ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੂੰ ਜੇਕਰ ਪੀਸ ਕੇ ਇਹਨੂੰ ਰੱਖਿਆ ਜਾਵੇ ਜਾਂ ਇਹਨੂੰ ਪੀਸ ਕੇ ਪੀਤਾ ਜਾਵੇ ਨਾ ਤੇ ਨਿਆਣਿਆਂ ਨੂੰ ਪਿਲਾਇਆ ਜਾਵੇ ਤੇ ਕਦੀ ਵੀ ਉਹਨਾਂ ਦੇ ਫੋੜਾ ਜਾਂ ਫਿੰਸਨੀ, ਪਿੱਤ, ਕੁਛ ਵੀ ਇਹੋ ਜਿਹਾ ਯਾਨੀ ਕਿ ਸਕਿਨ ਪ੍ਰੋਬਲਮ ਨਹੀਂ ਆਉਂਦੀ ਕਿ ਇੰਨੀ ਇਹ ਯਾਨੀ ਕਿ ਗੁਣਕਾਰੀ ਆ।
ਆਹ ਦੇਖੋ ਦਾਤਣ ਤੋੜ ਕੇ।
ਤੇ ਇਹ ਦਾਤਣ ਚਲੋ ਥੋੜ੍ਹੀ ਇਹਦੀ ਕੌੜੀ ਤੇ ਜ਼ਰੂਰ ਹੁੰਦੀ ਆ, ਕਸੈਲੀ, ਤੇ ਪਰ ਜਦ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਕਹਿੰਦੇ ਬਾਅਦ 'ਚ ਪਤਾ ਲੱਗਦਾ, ਕਿਉਂਕਿ ਜਿਹੜੀ ਜਿੰਨੀ ਚੀਜ਼ ਕੌੜੀ ਹੋਵੇ ਉਹ ਉਨਾ ਹੀ ਸਿਹਤ ਦੇ ਵਾਸਤੇ ਲਾਹੇਵੰਦ ਹੁੰਦੀ ਆ ਜੀ।
ਆਹ ਲੱਗੇ ਹੁਣ ਅਸੀਂ ਕਰਨ।
ਸੈਰ ਕਰ ਰਹੇ ਆਂ ਜੀ ਧੂਸੀ ਬੰਨ੍ਹ ਦੇ ਉੱਤੇ। ਬੜਾ ਸਵੇਰੇ ਸਵੇਰੇ ਵਧੀਆ ਮੌਸਮ ਹੁੰਦਾ ਵਾ ਤੇ ਇਹ ਪੱਕੀ ਸੜਕ ਬਣਨ ਦੇ ਨਾਲ ਹਰ ਰੋਜ਼ ਤਕਰੀਬਨ ਇੱਥੋਂ ਦੀ ਆਵਾਜਾਈ ਵੀ ਲੰਘਦੀ ਆ ਤੇ ਲੋਕ ਸਵੇਰੇ ਸਵੇਰੇ ਤੇ ਸ਼ਾਮ ਨੂੰ ਸੈਰ ਕਰਨ ਵਾਸਤੇ ਵੀ ਇਹ ਬਹੁਤ ਵਧੀਆ ਯਾਨੀ ਕਿ ਚੀਜ਼ ਸਾਡੇ ਬਣੀ ਹੋਈ ਆ ਜੀ। ਇਹ ਖੇਤਾਂ ਦਾ ਨਜ਼ਾਰਾ ਜੀ। ਅੱਜ ਬੱਦਲਵਾਈ ਆ ਜੀ ਫੇਰ, ਕੱਲ੍ਹ ਕਾਫ਼ੀ ਧੁੱਪ ਲੱਗੀ ਸੀ ਵਧੀਆ ਤੇ ਅੱਜ ਫੇਰ ਬੱਦਲਵਾਈ ਹੋ ਗਈ ਆ ਜੀ। ਇਹ ਜਿਹੜੀ ਲੰਬੀ ਇਹ 28 ਕਿਲੋਮੀਟਰ ਸੜਕ ਆ ਜੀ, ਇਹ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੱਕ ਰੜੇ ਟਾਹਲੀ ਮੋੜ ਤਾਈਂ ਇਹ ਜਾਂਦੀ ਆ। ਤੇ ਇਹ ਪਾਲ ਸਿੰਘ ਜੀ ਖਹਿਰਾ, MLA ਹਲਕਾ ਭੁਲੱਥ, ਉਹਨਾਂ ਦੀ ਦੇਣ ਆ ਜੀ, ਉਹਨਾਂ ਦੀ ਬਦੌਲਤ ਇਹ ਬਣੀ ਆ ਤੇ ਬਹੁਤ ਜ਼ਿਆਦਾ ਇਹਦਾ ਫਾਇਦਾ ਹੋਇਆ ਕਿ ਇੱਥੋਂ ਤੁਸੀਂ ਜੇਕਰ ਜਾਣਾ ਹੋਵੇ ਇੱਧਰ ਨੂੰ ਗੁਰਦਾਸਪੁਰ ਵੱਲ ਨੂੰ, ਤੇ ਤੁਸੀਂ ਪਹਿਲਾਂ ਜੇ ਤੁਸੀਂ ਨਡਾਲੇ ਜਾਓਗੇ, ਉੱਥੇ ਬਹੁਤ ਅੱਜ ਕੱਲ੍ਹ ਟ੍ਰੈਫਿਕ ਹੁੰਦਾ, ਬੇਗੋਵਾਲ, ਬ੍ਰਾਹਮਵਾਲ, ਹੈ ਨਾ, ਤੇ ਇਹ ਸਿੱਧਾ ਹੀ ਸ਼ੋਰਟਕੱਟ ਪੈ ਜਾਂਦਾ ਤੇ ਨਾਲੇ ਸਵੇਰ ਕੋਈ ਤੇ ਏਡੀ ਆਵਾਜਾਈ ਨਹੀਂ ਤੇ ਆਰਾਮ ਨਾਲ ਬੰਦਾ ਜਾਂਦਾ ਜੀ। ਤੇ ਛਾਂ ਵਾਲਾ ਗਰਮੀਆਂ ਦੇ ਵਿੱਚ ਤਾਂ ਬਹੁਤ ਵਧੀਆ ਸਫ਼ਰ ਆ ਇਹ ਰਸਤੇ ਦਾ ਜੀ। ਇਹ ਸਾਡੇ ਨਾਲ ਆ ਜੀ, ਸਵੇਰ ਨੂੰ ਸਾਥ ਦਿੰਦੇ ਆ ਸਾਡਾ ਸੈਰ ਦੇ ਉੱਤੇ, ਨਾਲੇ ਗੱਲਾਂ ਬਾਤਾਂ ਕਰੀ ਦੀਆਂ, ਵਿਚਾਰ ਚਰਚਾ ਹੁੰਦੀ ਆ। ਹਰ ਦਿਨ ਬ ਦਿਨ ਹਰ ਇੱਕ ਬੰਦਾ ਜਿੱਦਾਂ ਜਿੱਦਾਂ ਵੱਧਦਾ ਤੇ ਦਿਨ ਬ ਦਿਨ ਉਹਦੇ ਵਿਚਾਰ ਵੀ ਬਦਲਦੇ ਆ।
ਕਿੱਦਾਂ ਜੀ ਦਾਤਣ?
ਬਹੁਤ ਵਧੀਆ, ਆਨੰਦ ਆ।
ਹੁਣ ਤਾਂ ਕਹਿੰਦੇ ਕੌੜੀ ਬਹੁਤ ਹੁੰਦੀ, ਮੈਂ ਤਾਂ ਕੀਤੀ ਨਹੀਂ ਕਦੀ।
ਥੋੜ੍ਹੀ ਕੁੜੱਤਣ ਮਾਰਦੀ ਆ, ਪਰ ਪਹਿਲਾਂ ਪਹਿਲਾਂ ਮਾਰਦੀ, ਫੇਰ ਸਹੀ ਆ।
ਠੀਕ ਠੀਕ ਆ।
ਫੇਰ ਵਧੀਆ ਹੌਲ ਲੱਗ ਪੈਂਦੀ ਆ। ਹਾਂ।
ਕਸੈਲੀ ਹੁੰਦੀ ਆ ਇਹ, ਹੁੰਦਾ। ਚਲੋ ਕੱਲ੍ਹ ਨੂੰ ਟਰਾਈ ਕਰਾਂਗੇ ਆਪਾਂ ਵੀ।
ਜਿੱਦਾਂ ਇੱਕ ਵਾਰੀ
ਮੈਂ ਅਸੀਂ ਵੀ ਤਾਂ ਕਰ ਲਈ ਦੀ ਆ ਸੁਖਚੈਨ ਦੀ, ਤੇ ਪਰ ਨਿੰਮ ਦੀ ਬਹੁਤ ਘੱਟ ਦਾਤਣ ਕੀਤੀ ਆ।
ਇਹ 'ਚ ਗੁਣ ਬਹੁਤ ਆ ਨਾ।
ਦੱਸੋ ਕੋਈ ਗੁਣ ਇਹਦਾ।
ਗੁਣ ਇਹ ਆ ਕਿ ਆਪਣਾ ਪੇਟ ਪੂਟ, ਦੰਦਾਂ ਨੂੰ ਕੀੜੇ ਕੂੜੇ ਤੋਂ, ਤੇ ਜੇ ਆਪਾਂ ਇਹਦੇ ਪੱਤੇ ਘੋਟ ਕੇ, ਜਿੱਦਾਂ ਹੁਣ ਉਹਦੀ ਸਾਫੀ ਆਉਂਦੀ ਆ, ਪੀਂਦੇ ਇਹੋ ਚੀਜ਼ਾਂ ਤੋਂ ਬਣਦੀ ਆ, ਜੜੀਆਂ ਬੂਟੀਆਂ ਤੋਂ ਹੀ ਆ ਇੱਕ।
ਹਾਂ, ਸਾਫੀ ਦਵਾਈ ਜਿਹੜੀ। ਹਾਂਜੀ, ਹਾਂਜੀ।
ਤੇ ਜੜੀਆਂ ਬੂਟੀਆਂ ਆਪਾਂ ਵਰਤਦੇ ਨਹੀਂ।
ਸੈਰ ਕਰਨੀ ਚਾਹੀਦੀ ਆ। ਭਾਜੀ ਹੁਣੀ ਸਾਡੇ ਸੈਰ ਕਰਕੇ ਆ ਗਏ ਆ ਸਵੇਰੇ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਜੀ। ਠੀਕ ਠਾਕ? ਦਾਤਣ ਕਰੋਗੇ?
ਜਦੋਂ ਤੁਸੀਂ ਕੁਦਰਤੀ, ਜਿੱਦਾਂ ਤੁਹਾਨੂੰ ਦੱਸਿਆ ਕਿ ਨਿੰਮ ਦੀ ਦਾਤਣ ਬਹੁਤ ਵਧੀਆ ਵਾ, ਸੁਖਚੈਨ ਲੱਗੀ ਹੋਈ ਆ ਇਸ ਧੂਸੀ ਬੰਨ੍ਹ ਦੇ ਉੱਤੇ, ਤੇ ਉਹ ਵੀ ਬਹੁਤ ਵਧੀਆ ਵਾ। ਟਾਹਲੀ ਆ, ਸਫੇਦਾ ਵਾ, ਤਰ੍ਹਾਂ ਤਰ੍ਹਾਂ ਦੀਆਂ। ਜਦੋਂ ਪਹਿਲਾਂ ਲੋਕ ਖੇਤਾਂ ਵੱਲ ਨੂੰ ਆਉਂਦੇ ਹੁੰਦੇ ਤੇ ਦਾਤਣ ਹੀ ਜ਼ਿਆਦਾਤਰ ਕਰਦੇ ਸੀ। ਜਦੋਂ 2 ਕੁ ਸਾਲ ਪਹਿਲਾਂ ਇਹ ਹੜ੍ਹ ਆਇਆ ਸੀ ਇੱਥੇ ਬਹੁਤ ਜ਼ਿਆਦਾ, ਢਿਲਵਾਂ ਮੰਡ ਦੇ ਵਿੱਚ, ਤੇ ਉਦੋਂ ਇਹ ਇੱਥੇ ਜਿਹੜਾ ਸੀ ਪਾਣੀ ਇੱਥੋਂ ਰਿਸਣਾ ਸ਼ੁਰੂ ਹੋ ਗਿਆ ਸੀ। ਇਹ ਫਿਰ ਉਦੋਂ ਬੰਨ੍ਹ ਲਾਇਆ ਗਿਆ ਸੀ ਮਨਸੂਰੋਵਾਲ ਬੇਟ।
ਇੱਥੋਂ ਪਹਿਲਾਂ ਟੁੱਟ ਹਟਿਆ 88 ਦੇ ਵਿੱਚ।
ਅੱਛਾ।
ਹਾਂ, ਇੱਥੇ ਟੋਆ ਇੱਕ, ਇੱਥੋਂ ਦਰਿਆ, ਇੱਥੋਂ ਡੁੰਮ ਟੁੱਟਾ, ਇੱਕ ਗਾੜੀਓਂ ਟੁੱਟਾ।
ਇਹ ਜਿਹੜੇ ਡੁੰਮ ਪਏ ਹੋਏ ਆ, ਇਹ ਉਦੋਂ ਦੇ ਪਏ ਹੋਏ ਆ, ਯਾਨੀ ਕਿ 88 ਦੇ?
88 ਦੇ ਪਏ ਹੋਏ ਆ।
ਅੱਛਾ, ਜਦੋਂ 1988 ਦੇ ਵਿੱਚ ਕਹਿੰਦੇ ਬਹੁਤ ਵੱਡਾ ਹੜ੍ਹ ਆਇਆ ਸੀ ਕਿ ਇੱਕ ਲਾਹੌਰੀ ਸ਼ਾਹ ਦੇ ਲਾਗੇ ਉਹ ਬੰਨ੍ਹ ਟੁੱਟਾ ਸੀ।
ਇੱਕ ਗਾੜੀ ਉਹ ਆਪਾਂ ਜਾਣਾ ਹੁਣ, ਉਹ ਤੁਹਾਨੂੰ ਗਾੜੀ ਵੀ ਦਿਖਾਉਂਦੇ ਆ ਜਿੱਥੇ ਪਾਣੀ ਜ਼ਿਆਦਾ ਖੜ੍ਹਾ।
ਠੀਕ, ਠੀਕ। ਇੱਥੋਂ ਉਦੋਂ ਤੁਹਾਨੂੰ ਦੱਸਦੇ ਕਿ ਜਦੋਂ 2 ਕੁ ਸਾਲ ਪਹਿਲਾਂ ਨਾ ਹੜ੍ਹ ਆਇਆ ਸੀ ਤੇ ਬਹੁਤ ਜ਼ਿਆਦਾ ਪਾਣੀ ਜਿਹੜਾ ਇੱਧਰੋਂ ਆ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਚੜ੍ਹਾਈ ਆ ਇੱਥੋਂ, ਤੇ ਫਿਰ ਵੀ ਯਾਨੀ ਕਿ ਪਾਣੀ ਕੰਟਰੋਲ 'ਚ ਨਹੀਂ ਸੀ ਆਉਣ ਡਿਆ ਕਿ ਪਤਾ ਨਹੀਂ ਕੀ ਕੁਦਰਤੀ ਹੋ ਰਿਹਾ ਸੀ। ਤੇ ਇੱਧਰਲੇ ਬੰਨੇ ਬਹੁਤ ਜ਼ਿਆਦਾ ਉਦੋਂ ਨੌਜਵਾਨ ਉਹਨਾਂ ਨੇ, ਪਿੰਡਾਂ ਦੇ ਲੋਕਾਂ ਨੇ ਬਹੁਤ ਵੱਡੀ ਸੇਵਾ ਕੀਤੀ, ਇਹ ਬੰਨ੍ਹ ਨੂੰ ਇੱਥੋਂ ਚੌੜਾ ਕੀਤਾ ਗਿਆ ਸੀ ਤੇ ਜਿਹੜਾ ਇੱਧਰੋਂ ਪਾਣੀ ਆਇਆ ਸੀ ਤੇ ਇੱਧਰ ਰਿਸੀ ਜਾ ਰਿਹਾ ਸੀ ਜੀ। ਤੇ ਬੜਾ ਡਰ ਵੀ ਉਦੋਂ ਸੀ ਕਿ ਜੇ ਇਹ ਟੁੱਟਦਾ ਵਾ ਬੰਨ੍ਹ ਤੇ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਇਹ ਤਬਾਹੀ ਕਰਦਾ ਸੀ ਉਸ ਟਾਈਮ ਦੇ ਉੱਤੇ। ਪਰ ਪਰਮਾਤਮਾ ਨੇ ਸੁੱਖ ਰੱਖੀ, ਕਿਰਪਾ ਰੱਖੀ ਕਿ ਇਹੋ ਜਿਹੀ ਨੌਬਤ ਨਹੀਂ ਆਈ, ਕਿਉਂਕਿ ਇਹੋ ਜਿਹੇ ਜਦੋਂ ਕੁਦਰਤੀ ਆਫਤਾਂ ਆਉਂਦੀਆਂ ਹਨ, ਇਹ ਸਾਰੀਆਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ, ਭਾਈਚਾਰਕ ਸਾਂਝ ਦੇ ਤੌਰ ਤੇ ਇਹਨਾਂ ਨੂੰ ਆਪਾਂ ਠੱਲ੍ਹ ਸਕਦੇ ਹਾਂ, ਉਹਦਾ ਮੁਕਾਬਲਾ ਕਰ ਸਕਦੇ ਹਾਂ।
ਆਹ ਦੇਖੋ ਟੋਆ ਕਿੱਡਾ ਡੂੰਘਾ ਇੱਧਰ।
ਇਹ ਡੁੰਮ ਆ ਜੀ ਬਹੁਤ ਤਗੜਾ ਤੇ ਚਲੋ ਕਈ ਵਾਰੀ ਜਦੋਂ ਗੱਲਾਂ ਬਾਤਾਂ ਕਰਦੇ ਆ ਫੇਰ ਹੀ ਪਤਾ ਲੱਗਦਾ ਇਹ ਉਦੋਂ ਦੇ ਡੁੰਮ ਪਏ ਹੋਏ ਆ 1988 ਦੇ ਵਿੱਚ। ਵੇਖੋ ਜੀ ਕਿ ਤੁਸੀਂ ਕਿੱਥੇ ਆ, ਕਿ ਕਿੰਨਾ ਨੀਵਾਂ ਇੱਥੋਂ ਰਸਤਾ ਵਾ ਤੇ ਧੂਸੀ ਬੰਨ੍ਹ ਹੁਣ ਬਹੁਤ ਜ਼ਿਆਦਾ ਉੱਚਾ ਹੋ ਚੁੱਕਾ ਕਿ ਇਹਦੀ ਕਾਫੀ ਮਜ਼ਬੂਤੀ ਹੋਈ ਜੀ। ਜਦੋਂ ਤੁਹਾਨੂੰ ਦੱਸਿਆ ਕਿ ਜੇਕਰ ਅਸੀਂ ਇਹ ਧੂਸੀ ਬੰਨ੍ਹ ਦੇ ਪਹਿਲੇ ਲੈਵਲ ਦੀ ਗੱਲ ਕਰੀਏ ਤੇ ਘੱਟੋ ਘੱਟ 2-3 ਫੁੱਟ ਨੀਵੀਂ ਸੀ, ਜਿੱਥੇ ਤੱਕ ਪਾਣੀ ਲੱਗ ਚੁੱਕਾ ਸੀ। ਤੇ ਇਹ ਸੜਕ ਬਣਨ ਦੇ ਨਾਲ ਵੀ ਇਹਦੀ ਕਾਫ਼ੀ ਮਜ਼ਬੂਤੀ ਹੋ ਚੁੱਕੀ ਆ।
ਬਾਕੀ ਤੁਹਾਨੂੰ ਆਜੋ ਅਗਾੜੀ ਦਿਖਾਉਂਦੇ ਆਂ ਡੁੰਮ ਜਿਹੜਾ ਵੱਡਾ ਮੇਨ ਪਿਆ ਹੋਇਆ। ਦੋ ਡੁੰਮ ਟੁੱਟੇ ਸੀ ਇੱਥੋਂ ਪਏ ਸੀ, ਇੱਕ ਤੇ ਬਟਾਲੇ ਵਾਲਿਆਂ ਨੇ ਤੋੜ ਦਿੱਤਾ ਉੱਥੋਂ।
ਅੱਛਾ ਜੀ।
ਬਾਬੇ ਕਾਲੇ ਮਹਿਰ ਦੇ ਸਾਹਮਣੇ ਉਹ।
ਠੀਕ, ਠੀਕ ਆ।
ਤੇ ਆਹ ਫਿਰ ਢਿਲਮ ਵਾਲਿਆਂ ਨੇ ਤੋੜਿਆ, ਚਾਹੇ ਆਪੇ ਟੁੱਟ ਗਿਆ, ਵਾਹਿਗੁਰੂ ਜਾਣਦਾ। ਇੱਥੋਂ ਗੌਰਮੈਂਟ ਦਾ ਆਰਡਰ ਆ, ਦੱਸਦੇ ਕਿ ਇੱਥੋਂ ਤੋੜ ਸਕਦੇ ਆ।
ਅੱਛਾ, ਕਿ ਜੇ ਜ਼ਿਆਦਾ ਪਾਣੀ ਆ ਜਾਂਦਾ ਤੇ ਅਗਾਂਹ।
ਇਹ ਇੱਥੋਂ ਤੋੜ ਸਕਦਾ ਵੀ ਕਿਸੇ ਪਿੰਡ ਨੂੰ ਮਾਰ ਨਹੀਂ ਕਰਦਾ।
ਠੀਕ, ਠੀਕ।
ਉਹ ਜਿਹੜਾ ਤੋੜਿਆ, ਉਹ ਉੱਥੇ ਬਟਾਲੇ ਵਾਲੇ ਦੀ ਪੈਲੀ ਸੀ। ਹਾਂ। ਫਿਰ ਉਹਨਾਂ ਨੇ ਕਮੇਟੀ ਕਮੂਟੀ ਨੇ ਉਹਨਾਂ ਨੂੰ ਪੈਸੇ ਪੂਸੇ ਦੇ ਕੇ ਫਿਰ ਉਹਨਾਂ ਨੇ ਉੱਥੋਂ।
ਕਿਉਂਕਿ ਇਹ ਜਿਹੜਾ ਬਿਆਸ ਦਰਿਆ ਜਦੋਂ ਪਾਣੀ ਦੀ ਮਾਰ ਕਰਦਾ ਤੇ ਇੱਥੇ ਜਿਹੜਾ ਪਾਣੀ ਆਉਂਦਾ ਵਾ, ਇਹ ਆਉਂਦਾ ਜੀ ਪੌਂਗ ਡੈਮ ਤੋਂ। ਪੌਂਗ ਡੈਮ ਲੱਗਦਾ ਇਹ ਪਠਾਨਕੋਟ ਦੇ ਲਾਗੇ ਆ, ਉੱਥੋਂ ਇਹ ਜਿਹੜਾ ਸਾਰਾ ਪਾਣੀ ਬਿਆਸ ਦਰਿਆ ਨੂੰ ਆਉਂਦਾ। ਜਦੋਂ ਓਵਰਫਲੋ ਹੁੰਦਾ, ਜਦੋਂ ਪਿੱਛੇ ਹਿਮਾਚਲ ਦੇ ਵਿੱਚ ਬਹੁਤ ਜ਼ਿਆਦੀਆਂ ਬਰਸਾਤਾਂ ਹੁੰਦੀਆਂ ਵਾ ਤੇ ਫਿਰ ਇੱਥੇ ਪਾਣੀ ਆਉਂਦਾ। ਤਕਰੀਬਨ ਪਿਛਲੇ 2 ਕੁ ਸਾਲ ਹੋ ਗਏ ਆ, ਉਹ ਤੋਂ ਪਹਿਲਾਂ 5-6 ਸਾਲ ਪਹਿਲਾਂ ਆਇਆ ਸੀ, ਥੋੜ੍ਹਾ ਘਟੀ ਜਾਂਦਾ, ਨਹੀਂ ਤੇ ਪਹਿਲਾਂ ਦੱਸਦੇ ਕਿ ਹਰ ਸਾਲ ਹੀ ਇਹ ਪਾਣੀ ਜਿਹੜਾ ਆਉਂਦਾ ਹੁੰਦਾ ਸੀ, ਹੈ ਨਾ। ਤੇ ਨਾ ਹੀ ਆਵੇ ਤੇ ਚਲੋ ਬਚਾਅ ਰਹਿੰਦਾ। ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਹੁੰਦਾ ਵਾ, ਜੀਵ ਜੰਤੂ ਇੱਧਰ ਰਹਿੰਦੇ ਹਨ ਬਹੁਤ। ਪਿੱਛੇ ਤੁਸੀਂ ਜਿੱਥੋਂ 10 ਕਿਲੋਮੀਟਰ ਅੱਗੇ ਚੱਲ ਜਾਓ, ਕਈ ਪਿੰਡਾਂ ਦੀ ਵਸੋਂ ਆ ਇੱਧਰਲੀ ਸਾਈਡ ਦੇ ਉੱਤੇ ਬੰਨ੍ਹ ਜਿੱਧਰ ਬਣਿਆ ਹੋਇਆ ਵਾ।
ਆਹ ਜਿਹੜਾ 2023 ਦੇ ਵਿੱਚ ਆਇਆ, ਉਹਨੇ ਬਹੁਤ ਘਾਟਾ ਪਾਇਆ।
ਨੁਕਸਾਨ ਤੇ ਹਰ ਇੱਕ ਚੀਜ਼ ਦਾ ਮੰਗੇ ਭਾ ਹੁੰਦਾ ਹੀ ਆ ਕਿ ਜਦੋਂ ਕਿਤੇ ਫਸਲਾਂ ਦੇ ਉੱਤੇ ਜਿਹੜੇ ਲੋਕ ਨਿਰਭਰ ਹਨ, ਜਾਂ ਆਹ ਹੁਣ ਆਪਾਂ ਦੇਖ ਰਹੇ ਹਾਂ ਕਿ ਇੱਧਰ ਏਰੀਏ 'ਚ ਜਿੱਥੇ ਕਿਤੇ ਫਸਲਾਂ ਦੀ ਕਾਸ਼ਤ ਹੁੰਦੀ ਆ, ਉੱਥੇ ਸਬਜ਼ੀਆਂ ਵੀ ਬੀਜੀਆਂ ਜਾਂਦੀਆਂ ਹਨ, ਤੇ ਹਰ ਇੱਕ ਚੀਜ਼ ਤੇ ਪ੍ਰਭਾਵਿਤ ਹੁੰਦੀ ਆ।
ਠੇਕੇ ਤੇ ਲੈ ਕੇ।
ਜਿਹੜੀ ਵਸੋਂ ਜਿਹੜੇ ਰਹਿਣ ਵਾਲੇ ਆ, ਉਹਨਾਂ ਵਾਸਤੇ ਬਹੁਤ ਔਖਾ ਹੋ ਜਾਂਦਾ। ਮੈਂ ਵੇਖ ਕੇ ਆਇਆ ਕਿ ਇੱਥੋਂ ਇੱਕ ਟਾਹਲੀ ਪਿੰਡ ਆ, ਉਹ ਕਿ ਜਿਹੜਾ ਮੰਡ ਦੇ ਵਿੱਚ ਹੀ ਬਣਿਆ ਹੋਇਆ, ਪਰ ਫਿਰ ਵੀ ਉਹਨਾਂ ਨੇ ਸੇਫਟੀ ਵਾਸਤੇ ਇੱਕ ਬੰਨ੍ਹ ਹੋਰ ਬਣਾਇਆ ਹੋਇਆ। ਪਰ ਪਾਣੀ ਦੇ ਅੱਗੇ ਤੇ ਅੱਗ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਗਾ।
ਵਾਹਿਗੁਰੂ, ਵਾਹਿਗੁਰੂ।
ਇੱਕ ਵਾਰੀ ਸਵੇਰੇ ਸਵੇਰੇ ਸੈਰ ਕਰਕੇ ਜਾਂ ਸਵੇਰੇ ਆਣ ਕੇ ਨੂੰ ਤੁਹਾਡਾ ਮਨ ਫਰੈਸ਼ ਹੋ ਜਾਂਦਾ।
ਥੋੜ੍ਹਾ ਜਿਹਾ ਆਪਾਂ ਵਿਚਰਦੇ ਆਂ ਨਾਲੇ ਦੁਨੀਆ ਦੇ ਨਾਲ, ਇੱਕ ਜਾਨਵਰ ਜੂਨਵਰ ਦੇਖੀ ਦੇ ਆ, ਪੰਛੀ ਸੁਣੀ ਦੇ ਆ, ਕੰਨਾਂ ਨੂੰ ਬਹੁਤ ਵਧੀਆ ਸੁਣ
ਚਿੜੀਆਂ ਚਹਿਕਦੀਆਂ, ਕੋਇਲ ਕੂਕਦੀ ਆ, ਹੈਂ।
ਹੁਣ ਕੋਇਲ ਆ ਜਾਣੇ ਆ, ਪਰਦੇਸੀ ਪੰਛੀ ਆ, ਉਹ ਆਉਣ ਵਾਲਾ ਹੀ ਆ, ਮਾਰਚ ਦੇ ਵਿੱਚ ਆ ਜਾਣਾ।
ਤੇ ਅੱਜ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਆਂ, ਤੇ ਨਹੀਂ ਤਾਂ ਇਸ ਵੇਲੇ ਬੜਾ ਅਦਭੁਤ ਨਜ਼ਾਰਾ, ਦ੍ਰਿਸ਼ ਇੱਥੇ ਬਣਿਆ ਹੁੰਦਾ, ਕਿਉਂਕਿ ਇੱਥੇ ਨਾਲ ਹੀ ਗੁਰਦੁਆਰਾ ਸਾਹਿਬ ਕਾਲਾ ਮਹਿਰ ਮਨਸੂਰੋਵਾਲ ਬੇਟ, ਜਿੱਥੋਂ ਸਵੇਰੇ ਸਵੇਰੇ ਗੁਰਬਾਣੀ ਦੀਆਂ ਧੁਨਾਂ ਗੂੰਜਦੀਆਂ ਤੇ ਉਹ ਜਦੋਂ ਫਿਰ ਕੰਨੀਂ ਰਸ ਪੈਂਦੇ ਆ ਤੇ ਉਹ ਵੱਖਰਾ ਇੱਕ ਆਨੰਦ ਜਿਹੜਾ ਬਣਦਾ ਵਾ, ਹੈ ਨਾ। ਤੇ ਸਵੇਰੇ ਸਵੇਰੇ ਸੂਰਜ ਨਿਕਲਣਾ, ਗੁਰਬਾਣੀ ਦੀਆਂ ਸਤਰਾਂ ਤੁਹਾਡੇ ਕੰਨਾਂ ਦੇ ਵਿੱਚ ਪੈਣੀਆਂ ਤੇ ਕਾਵਾਂ ਦਾ ਕੂਕਣਾ, ਚਿੜੀਆਂ ਦਾ ਚੀਂ ਚੀਂ ਕਰਨਾ, ਹੈ ਨਾ। ਤੇ ਇਹ ਜਿਹੜੀਆਂ ਕੁਦਰਤੀ ਧੁਨਾਂ, ਕੰਨ ਰਸ ਜਿਹੜੇ ਪਰਮਾਤਮਾ ਨੇ ਸਾਨੂੰ ਬਖਸ਼ੇ ਹੋਏ ਆ।
ਵਾਹਿਗੁਰੂ। ਮੰਡ ਦੇ ਵਿੱਚ ਵੀ ਦੇਖ ਲਓ ਸਬਜ਼ੀਆਂ ਲੱਗੀਆਂ।
ਇਹ ਜਿਹੜੀ ਆ ਤੁਸੀਂ, ਇਹ ਕਣਕ ਆ ਜੀ, ਕਣਕ ਤੋਂ ਅਗਲੇ ਬੰਨੇ ਉਹ ਜਿਹੜੇ ਤੁਸੀਂ ਲਿਫਾਫੇ ਪਏ ਵੇਖਦੇ ਨੇ ਆ, ਇਹ ਜੀ ਇਹ ਸਬਜ਼ੀਆਂ ਬੀਜੀਆਂ ਹੋਈਆਂ। ਸੋ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਸਾਡੀਆਂ ਗੱਲਾਂ ਬਾਤਾਂ ਨੂੰ, ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਕਈ ਬਹੁਤ ਸਾਰੇ ਵੀਰਾਂ ਦੇ ਜਦੋਂ ਫੋਨ ਆਉਂਦੇ ਆ ਤੇ ਫਿਰ ਸਾਡਾ ਹੌਸਲਾ ਵੱਧਦਾ। ਕਈ ਦਾ ਕਿ ਹੋਰ ਕਹਿੰਦੇ ਰਹਿੰਦੇ ਕਿ ਸਾਨੂੰ ਪਿੰਡ ਦੀਆਂ ਯਾਦਾਂ ਤੁਸੀਂ ਦਿਖਾਉਂਦੇ ਆ ਨਾ, ਕਿ ਹੋਰ ਵੀ ਵੀਡੀਓ ਸਾਨੂੰ ਦਿਖਾਇਆ ਕਰੋ। ਜਿੱਦਾਂ ਜਿੱਦਾਂ ਵੀ ਚਲੋ ਟਾਈਮ ਲੱਗਾ, ਹਰ ਇੱਕ ਚੀਜ਼ ਤੁਹਾਡੇ ਨਾਲ ਸਾਂਝੀ ਕਰੀਦੀ ਆ। ਇਹ ਜਿਹੜਾ ਇੱਥੋਂ ਰਸਤਾ ਜੀ ਧੁੱਸੀ ਬੰਨ੍ਹ ਦੇ ਉੱਤੇ ਉਤਰ ਜਾਂਦਾ ਜੀ ਕਾਲੇ ਮਹਿਲ ਨੂੰ, ਕਾਲਾ ਮਹਿਰ। ਇਹ ਸੰਧੂ ਗੋਤ ਮਨਸੂਰਵਾਲ ਬੇਟ, ਜਿੱਥੇ ਦੇ ਜਠੇਰੇ ਆ ਤੇ ਕਬੱਡੀ ਦੀ ਨਰਸਰੀ ਵੀ ਇਹਨੂੰ ਕਿਹਾ ਜਾਂਦਾ ਸੀ। ਬਹੁਤ ਖਿਡਾਰੀ ਇਸ ਪਿੰਡ ਨੇ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਇੱਥੋਂ ਪੈਦਾ ਕੀਤੇ ਆ ਮਨਸੂਰਵਾਲ ਬੇਟ ਦੇ ਵਿੱਚੋਂ।
ਕਿਸੇ ਦਿਨ ਪਾਵਾਂਗੇ ਤੁਹਾਨੂੰ ਜਾਣਕਾਰੀ ਇਹਨਾਂ ਦੀ, ਵੀਡੀਓ ਬਣਾ ਕੇ ਪਿੰਡ ਦੀ।
ਹੈ ਨਾ, ਤੇ ਨਾਲ ਹੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ 10 ਮਾਰਚ ਨੂੰ ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਜਿਨ੍ਹਾਂ ਦੀ ਆਪਾਂ ਗੱਲ ਕਰੇ, ਉਹਨਾਂ ਦੇ ਨਾਂ ਤੇ ਸਪੋਰਟਸ ਕਲੱਬ ਬਣਿਆ ਹੋਇਆ। ਉਹਨਾਂ ਦੇ ਵੱਲੋਂ ਇਸ ਪਿੰਡ ਦੇ ਵਿੱਚ 10 ਮਾਰਚ ਨੂੰ ਮੇਜਰ ਲੀਗ ਕਬੱਡੀ ਦੀ ਕਰਾਈ ਜਾ ਰਹੀ ਆ, ਜਿੱਥੇ ਕਿ ਬਹੁਤ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਪਹੁੰਚ ਰਹੇ ਹਨ। ਤੇ ਤੁਹਾਡਾ ਵੀ ਸਮਾਂ ਲੱਗਿਆ ਤੇ ਜਿਹੜੇ ਵੀਰ ਖੇਡਾਂ ਨੂੰ, ਕਬੱਡੀ ਨੂੰ ਪਿਆਰ ਕਰਦੇ ਹਨ, ਉਹ 10 ਤਰੀਕ ਨੂੰ, 10 ਮਾਰਚ ਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ। ਸੋ ਸਾਰਿਆਂ ਨੇ ਉੱਥੇ ਵੀ ਦਰਸ਼ਨ ਦੇਣ ਦੀ ਕਿਰਪਾਲਤਾ ਕਰਿਓ ਜੀ। ਉਹ ਗੁਰਦੁਆਰਾ ਜੀ ਕਾਲਾ ਮਹਿਰ। ਉਹ ਥੋੜ੍ਹੇ ਜਿਹੇ ਦਰਖਤ ਆ ਬਹੁਤ ਜ਼ਿਆਦਾ ਜੀ ਇੱਥੇ, ਤਾਂ ਕਰਕੇ ਕਿਤੇ ਹੁੰਦਾ ਤੁਹਾਨੂੰ ਦਰਸ਼ਨ ਕਰਾ। ਤੇ ਇਹ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਇੱਕ ਡੁੰਮ ਉੱਥੇ ਮਗਰ ਸੀ, ਜਿੱਥੋਂ ਤੁਹਾਨੂੰ ਦੱਸਿਆ ਕਿ ਉਹ ਥੋੜ੍ਹਾ ਛੋਟਾ ਵਾ, ਹੈ ਨਾ। ਤੇ ਇੱਕ ਡੁੰਮ ਇੱਥੇ ਕਾਲੇ ਮਹਿਰ ਦੇ ਬਿਲਕੁਲ ਬਰਾਬਰ ਆਣ ਕੇ ਆ ਜੀ, ਇੱਕ ਇੱਧਰਲੀ ਸਾਈਡ ਤੇ, ਇੱਕ ਬਾਬੇ ਪਿੰਡ ਵਾਲੀ ਸਾਈਡ ਨੂੰ, ਇੱਕ ਬੰਨ੍ਹ ਦੀ ਦੂਜੀ ਸਾਈਡ ਦੇ ਉੱਤੇ। ਇੱਥੋਂ ਦੱਸਦੇ ਆ ਕਿ ਯਾਨੀ ਕਿ ਇਹ ਬੰਨ੍ਹ ਟੁੱਟਾ ਸੀ ਉਦੋਂ 88 ਦੇ ਵਿੱਚ, ਕਿਉਂਕਿ ਉਦੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਪਾਣੀ ਮੰਡ ਏਰੀਏ ਦੇ ਵਿੱਚ ਆਇਆ ਸੀ। ਬਹੁਤ ਸਾਰਿਆਂ ਦੀ ਰਾਏ ਇਹ ਵੀ ਸੀ ਕਿ ਉਸ ਸਮੇਂ ਸ਼ਾਇਦ ਕਿ ਕਹਿ ਰਹੇ ਸੀ ਕਿ ਖਾੜਕੂਵਾਦ ਦੇ ਕਰਕੇ ਪਾਣੀ ਛੱਡਿਆ ਗਿਆ, ਕਿ ਉਹ ਸ਼ਾਇਦ ਮੰਡ ਏਰੀਏ ਦੇ ਵਿੱਚ ਲੁਕੇ ਹੋਣ ਕਰਕੇ ਉਹਨਾਂ ਨੂੰ ਖਤਮ ਕਰਨ ਵਾਸਤੇ ਵੀ ਹਰ ਇੱਕ ਦੀ ਆਪੋ ਆਪਣੀ ਯਾਨੀ ਕਿ ਰਾਏ ਆ। ਪਰ ਅਸੀਂ ਇੱਕ ਆਹ ਡੁੰਮ ਆ ਜੀ, ਇਹ ਉਦੋਂ ਦੇ ਡੁੰਮ ਪਏ ਹੋਏ ਆ ਤੇ ਪਰ ਕਿਤੇ ਨਾ ਕਿਤੇ ਜਦੋਂ ਕੁਦਰਤੀ ਆਫਤ ਸਾਨੂੰ ਆਉਂਦੀ ਆ, ਉਦੋਂ ਸਾਰੇ ਅਸੀਂ ਇਕਜੁੱਟ ਹੁੰਦੇ ਆ। ਇਹ ਜਿੱਦਾਂ ਇੱਥੇ ਵੀ ਹੈਗੇ ਆ ਜੀ, ਪਿੰਡ ਢਿੱਲਵਾਂ ਦੇ ਵਿੱਚ ਵੀ ਹੈਗੇ ਆ, ਤੇ ਸਾਨੂੰ ਇੱਕ ਸਾਡੀ ਬੇਨਤੀ ਜਾਂ ਗੁਜ਼ਾਰਿਸ਼ ਲਾ ਲਓ ਜਾਂ ਸਾਡੀ ਕਿ ਸਾਨੂੰ ਕਿਤੇ ਹੰਭਲਾ ਮਾਰ ਕੇ ਜਿਹੜੇ ਡੁੰਮ ਪੂਰਨੇ ਚਾਹੀਦੇ ਆ, ਕਿ ਜਿਸ ਤਰ੍ਹਾਂ ਅਸੀਂ ਉਦੋਂ ਹੜ੍ਹਾਂ ਦੇ ਵਿੱਚ ਇਕੱਠੇ ਹੋ ਕੇ ਕਿ ਇਹਨਾਂ ਨੂੰ ਉਦੋਂ ਕਿਉਂਕਿ ਜਿਹੜਾ ਟੁੱਟਣ ਦੇ ਡਰ ਜਦੋਂ ਵੀ ਬਣਦਾ ਵਾ, ਉਹ ਇੱਥੋਂ ਹੀ ਆਣ ਕੇ ਬਣਦਾ ਵਾ, ਕਿਉਂਕਿ ਇੱਧਰਲੇ ਬੰਨੇ ਵੀ ਬਹੁਤ ਜ਼ਿਆਦਾ ਨੀਵਾਂ ਦਾ ਦੱਸਦਾ, ਵੇਖੋ ਜੀ ਟੋਏ ਆ ਜੀ, ਹੈ ਨਾ। ਤੇ ਜਦੋਂ ਇੱਧਰ ਪਾਣੀ ਦਾ ਪੂਰਾ ਜ਼ੋਰ ਪੈਂਦਾ, ਫਿਰ ਪ੍ਰੈਸ਼ਰ ਆਣ ਕੇ ਭਰ ਜਾਂਦਾ ਵਾ, ਤੇ ਫਿਰ ਦੂਸਰੇ ਬੰਨੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਡੁੰਮ ਆ, ਹੈ ਨਾ। ਫਿਰ ਪਾਣੀ ਥੱਲਿਓਂ ਦੀ ਕਈ ਕਰੋਸਿੰਗ ਜਦੋਂ ਹੁੰਦੀ ਆ ਨਾ, ਜਦੋਂ ਸਿਮਦਾ, ਉਦੋਂ ਬੜਾ ਡਰ ਹਰ ਇੱਕ ਦੇ ਮਨ ਦੇ ਵਿੱਚ ਪੈ ਜਾਂਦਾ ਜੀ। ਸਤਿਗੁਰ ਕਿਰਪਾ ਕਰੇ ਕਿਤੇ ਕਿ ਆਪਾਂ ਇਹਨਾਂ ਨੂੰ ਸਾਰੇ ਜਾਣੇ ਹੰਭਲਾ ਮਾਰ ਕੇ ਜਿੰਨੇ ਵੀ ਇਹ ਡੁੰਮ ਆ ਪੂਰਨੇ ਚਾਹੀਦੇ ਆ। ਚਲੋ, ਅੱਜ ਅਸੀਂ ਕਿਹਾ ਸੈਰ ਕਰ ਰਹੇ ਹਾਂ ਤੇ ਸਾਡਾ ਵਿਸ਼ਾ ਇਹ ਹੋ ਗਿਆ। ਆਹ ਵੇਖੋ ਜੀ, ਬਹੁਤ ਪਾਣੀ ਆ ਕਿ ਇਹਦੇ ਥੱਲੇ ਦਰਖਤ ਵੀ ਬਹੁਤ ਜ਼ਿਆਦਾ ਲੱਗੇ ਹੋਏ ਆ। ਹਾਂਜੀ, ਹਾਂਜੀ, ਮੰਗੇ ਭਾਜੀ, ਹੁਣ ਵੀ ਦੱਸੋ ਤੁਸੀਂ ਤੇ ਆਪਾਂ ਵੀ ਸਮਾਪਤੀ ਕਰੀਏ ਕਿ ਇਹ ਜਿਹੜੇ ਦੋਵੇਂ ਡੁੰਮ ਆ ਕਿ ਇੱਥੋਂ ਯਾਨੀ ਕਿ ਉਦੋਂ ਧੂਸੀ ਬੰਨ੍ਹ ਟੁੱਟਾ ਸੀ?
ਇਹ 88 ਦੇ ਵਿੱਚ ਟੁੱਟਾ ਜੀ ਇੱਥੋਂ। ਹਾਂਜੀ। ਅੱਛਾ। ਇਹ 88 ਦੇ ਵਿੱਚ ਟੁੱਟੇ ਆ, ਉਹ ਵੀ 88 ਵਿੱਚ ਟੁੱਟਾ, ਇਹ ਵੀ 88 ਵਿੱਚ ਟੁੱਟੇ।
ਅੱਛਾ, ਇਹ ਦੋਵਾਂ ਬੰਨਿਆਂ ਤੇ ਯਾਨੀ ਕਿ ਧੂਸੀ ਟੁੱਟੀ ਉਦੋਂ?
ਹਾਂਜੀ, ਹਾਂਜੀ। ਉੱਥੋਂ ਪਹਿਲਾਂ ਵੀ ਟੁੱਟ ਗਿਆ, ਇੱਥੋਂ ਇਹ ਟੁੱਟ ਗਿਆ। ਇਹ ਜ਼ਿਆਦਾ ਖਤਰਨਾਕ ਆ। ਬਾਕੀ ਰੱਖਣ ਵਾਲਾ ਪਰਮੇਸ਼ਰ ਬਾਬਾ।
ਹਾਂ।
ਕਾਲਾ ਮਹਿਰ।
ਇਹ ਵੀ ਕੁਦਰਤੀ ਇੱਕ ਸਤਿਗੁਰਾਂ ਦੀ ਕਿਰਪਾ ਹੀ ਆ। ਦੇਖ ਇੱਥੇ ਬਾਬਾ ਕਾਲਾ ਮਹਿਰ ਜੀ ਹੈ ਨਾ, ਵੀ ਉਹਨਾਂ ਦੇ ਸਾਹਮਣੇ ਜਿਹੜਾ ਧੂਸੀ ਬੰਨ੍ਹ ਟੁੱਟਾ। ਉੱਧਰ ਜੇ ਪਿੰਡ ਢਿੱਲਵਾਂ ਦੀ ਗੱਲ ਕਰੀਏ ਤੇ ਬਾਬਾ ਲਾਹੌਰੀ ਸ਼ਾਹ ਜੀ, ਕਿ ਉੱਥੇ ਇਹ ਬੰਨ੍ਹ ਟੁੱਟਾ ਹੈ ਨਾ। ਕਾਰਨ ਇਹ ਸੀ ਕਿ ਕਹਿੰਦੇ ਕਿ ਜੇ ਨਹੀਂ ਸੀ ਇਹ ਟੁੱਟਦੇ ਤੇ ਅਗਲੇ ਬੰਨੇ ਬਹੁਤ ਜ਼ਿਆਦਾ ਜਿਹੜੇ ਪਿੰਡ ਜਿਹੜੇ ਵਸੋਂ ਵਾਲੇ ਉਹ ਡੁੱਬਦੇ ਜਾ ਰਹੇ ਸੀ, ਕਿਉਂਕਿ ਆਹ ਜਿਹੜਾ ਉਚਾਈ ਵਾਲਾ ਖੇਤਰ ਆ ਜਿੰਨਾ ਵੀ ਆ ਹੈ ਨਾ, ਜਦੋਂ ਬਿਆਸ ਦਰਿਆ ਦੇ ਨਾਲ ਨਾਲ ਆਪਾਂ ਜਾਂਦੇ ਹਾਂ ਕਿ ਜਦੋਂ ਇੱਥੋਂ ਦਰਿਆ 'ਚੋਂ ਪਾਣੀ ਨਿਕਲਣਾ ਸ਼ੁਰੂ ਹੁੰਦਾ ਨਾ, ਜਦੋਂ ਕਿਤੇ ਹੜ੍ਹ ਆਉਂਦਾ ਵਾ, ਤੇ ਇਸ ਤੋਂ ਅਗਲੇ ਬੰਨੇ ਏਰੀਆ ਜਿਹੜਾ ਸੁਲਤਾਨਪੁਰ, ਤਲਵੰਡੀ ਚੌਧਰੀਆਂ, ਉਹ ਯਾਨੀ ਕਿ ਉਦੋਂ ਪੂਰੇ ਖੇਤਾਂ 'ਚ ਉਹਨਾਂ ਦੇ ਪਾਣੀ ਜਿਹੜਾ ਮੰਡ ਏਰੀਆ 'ਚ ਫਿਰ ਜਾਂਦਾ ਵਾ ਤੇ ਫਿਰ ਇੱਥੇ ਪਾਣੀ ਨਿਕਲਣਾ ਸ਼ੁਰੂ ਹੁੰਦਾ। ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕਿ ਜੇਕਰ ਇੱਥੇ ਪਾਣੀ 8-8, 9-9 ਫੁੱਟ ਜਦੋਂ ਹੋ ਜਾਂਦਾ ਤੇ ਉਹਨਾਂ ਪਿੰਡਾਂ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ ਨਾ। ਸਤਿਗੁਰ ਕਿਰਪਾ ਕਰੇ, ਦਇਆ ਕਰੇ ਕਿ ਇਹੋ ਜਿਹੀ ਕੁਦਰਤੀ ਆਫਤ ਕਿਸੇ ਤੇ ਨਾ ਆਵੇ ਤੇ ਹਰ ਕੋਈ ਸੁਖੀ ਵਸੇ ਚੜ੍ਹਦੀ ਕਲਾ ਦੇ ਨਾਲ।
ਇਹ ਚਲੋ ਬੰਨ੍ਹ ਬੰਨ੍ਹਣ ਦੇ ਨਾਲ ਜਿੱਥੇ ਹਰ ਕੋਈ ਸਵੇਰੇ ਸੈਰ ਕਰਦਾ, ਤੁਸੀਂ ਗੱਡੀਆਂ ਦੇਖ ਸਕਦੇ ਹੋ ਕਿ ਇਹ ਲੋਕੀ ਕੰਮ ਕਾਰਾਂ ਤੇ ਹਰ ਕੋਈ ਜਿਹਨੇ ਵੀ ਜਾਣਾ ਹੁੰਦਾ ਜਾ ਸਕਦਾ। ਪਹਿਲਾਂ ਇਹ ਧੁੱਸੀ ਬੰਨ੍ਹ ਕੱਚਾ ਸੀ ਤੇ ਹੁਣ ਇਹ ਪੱਕੀ ਇੱਥੇ ਸੜਕ ਬਣ ਚੁੱਕੀ ਆ। 28 ਕਿਲੋਮੀਟਰ ਢਿਲਵਾਂ ਰੇਲਵੇ ਫਾਟਕ ਤੋਂ ਸ਼ੁਰੂ ਹੋ ਕੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਜਿਹੜਾ ਰੜੇ ਟਾਹਲੀ ਆ, ਟਾਹਲੀ ਪਿੰਡ ਤੱਕ ਇਹ ਜਾਂਦੀ ਆ ਜੀ। ਲਓ ਜੀ, ਦੇਖੋ ਜੀ ਮੰਡ। ਤੁਹਾਡਾ ਸਾਰਿਆਂ ਦਾ ਸਾਡੇ ਬਣੇ ਰਹਿਣ ਦੇ ਨਾਲ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਬਣਾਤੀ।